ਮੈਂ ਊਂ ਨਾ ਬੂਟਾ ਸੁੱਕ ਜੇ ਕਿਤੇ।
ਬੇਬੇ।
ਹਾਂ।
ਤੂੰ ਫੇਰ ਨਹੀਂ ਹਟਦੀ ਹੈਗੀ। ਤੂੰ ਕਾਹਤੋਂ ਲੱਗੀ ਪਈ ਆ ਕੰਮ ਕਰਨ? ਉਹ ਫਿਰ ਬਿਮਾਰ ਹੋ ਜਾਏਗੀ। ਛੱਡ ਦੇ ਖਹਿੜਾ ਕੰਮਾਂ ਕਾਰਾਂ ਦਾ, ਸਾਰੀ ਜ਼ਿੰਦਗੀ ਤਾਂ ਘੱਟਾ ਹੀ ਢੋਇਆ, ਕੰਮ ਹੀ ਕੀਤਾਗਾ, ਆਪੇ ਕਰ ਲੂਗੀ। ਨਾਲੇ ਭਾਈ ਆਪਾਂ ਤਾਂ ਆਪਣਾ ਬਣਦਾ ਹਿੱਸਾ ਨਵੇੜਿਆ ਹੀ ਕੰਮ ਦਾ।
ਆਹੀ ਤਾਂ ਤੁਹਾਡੀਆਂ ਜਿੱਦਬਾਜ਼ੀਆਂ ਮਾਰਦੀਆਂ ਨੇ। ਕੁੜੇ, ਉਹਦਾ ਪੇਪਰ ਹੈ, ਉਹਨੇ ਪੜ੍ਹਾਈ ਵੀ ਕਰਨੀ ਹੈ। ਉਹ ਗੁਰੀ ਨਾ ਕੁੜੀ ਨੂੰ ਲੈਣ ਗਿਆ, ਉਹਨੂੰ ਵੀ ਚਾਹ ਪਾਣੀ ਤੇ ਕਰਕੇ ਦੇਣਾ ਹੈ। ਮੈਨੂੰ ਐਂ ਦੱਸ ਵੀ ਉਹ ਕੁੜੀ ਹੋਊਗੀ ਕਿੱਧਰ, ਕਿੱਧਰ ਹੋਊਗੀ ਭਲਾ?
ਬੇਬੇ, ਤੇਰੇ ਲਾਡ ਪਿਆਰ ਨੇ ਵਿਗਾੜੀ ਹੋਈ ਆ ਉਹ, ਤੇਰੇ ਲਾਡ ਪਿਆਰ ਨੇ ਚਮੜਾਈ ਹੋਈ ਆ। ਆ ਜਿੰਨੀ ਤੇਰੇ ਮੂਹਰੇ ਸਿਆਣੀ ਬਣਦੀ ਆ ਨਾ, ਓਨੀ ਸਿਆਣੀ ਹੈ ਨਹੀਂ। ਨਾਲੇ ਤੂੰ ਵੀ ਸਿਆਣੀ ਆ, ਤੈਨੂੰ ਕਿਹੜਾ ਪਤਾ ਨਹੀਂ, ਦਾਤੀ ਦੇ ਇੱਕ ਪਾਸੇ ਦੰਦੇ ਤੇ ਦੁਨੀਆ ਦੇ ਦੋ ਪਾਸੇ ਐ। ਪਛਤਾਏਗੀ ਵੇਲੇ ਨੂੰ।
ਆ ਬੰਨੇ ਵੀ ਤੇਰੇ ਮੂਹਰੇ ਹੱਥ, ਅਈਆਂ ਜਿਹੀਆਂ ਗੱਲਾਂ ਨਾ ਕਰਿਆ ਕਰ। ਜੇ ਤਾਂ ਅਈਆਂ ਜਿਹੀਆਂ ਗੱਲਾਂ ਕਰਨੀਆਂ ਨਾ, ਬੇਸ਼ੱਕ ਮੇਰੇ ਘਰੋਂ ਵਗ ਜਾ।
ਹਾਏ ਹਾਏ ਬੇਬੇ, ਤੂੰ ਆ ਕੀ ਕਹੀ ਜਾਨੀ ਆ? ਨਾ ਸਾਨੂੰ ਤੂੰ ਧੱਕੇ ਦੇ ਕੇ ਬਾਹਰ ਕੱਢਦੀ ਆ ਘਰੋਂ ਤੇ ਉਹਦੇ ਨਾਲ ਬੜਾ ਲਾਡ ਪਿਆਰ ਕਰਦੀ ਆ। ਇੱਕ ਗੱਲ ਮੇਰੀ ਯਾਦ ਰੱਖੀ ਬੇਬੇ, ਉਹਨੂੰ ਤਾਂ ਜਿੰਨਾ ਮਰਜ਼ੀ ਪਿਆਰ ਦਿਖਾ ਲਾ, ਜਿੰਨਾ ਮਰਜ਼ੀ ਧੀ ਧੀ ਕਰ ਲੈ, ਪਰ ਉਹਨੇ ਤੈਨੂੰ ਰੋਟੀ ਦੀ ਬੁਰਕੀ ਨਹੀਂ ਦੇਣੀ ਮਾੜੇ ਸਮੇਂ 'ਚ। ਆ ਜਿੰਨਾ ਤੂੰ ਉਹਨੂੰ ਮਗਰ ਲਾਈ ਫਿਰਦੀ ਆ। ਨਾਲੇ ਇੱਕ ਗੱਲ ਮੇਰੀ ਹੋਰ ਯਾਦ ਰੱਖੀ, ਜਿੰਨੀ ਭੋਲੀ ਤੂੰ ਉਹਨੂੰ ਸਮਝਦੀ ਆ ਨਾ, ਮੈਂ ਦੁਬਾਰੇ ਫੇਰ ਕਹਿੰਨੀ, ਉਨੀ ਭੋਲੀ ਉਹ ਹੈ ਨੀ ਗੀ। ਉਹਨੇ ਮੌਕਾ ਦੇਖ ਕੇ ਚੌਕਾ ਮਾਰ ਹੀ ਦੇਣਾ। ਨਾਲੇ ਇੱਕ ਗੱਲ ਹੋਰ, ਜੇ ਤੂੰ ਮੇਰੇ ਬਾਰੇ ਨਹੀਂ ਸੋਚਣਾ, ਆਪਣੇ ਪੁੱਤ ਬਾਰੇ ਹੀ ਸੋਚ ਲੈ। ਉਹਨੂੰ ਤਾਂ ਜਨਮ ਦਿੱਤਾ ਤੈਂ, ਉਹਨੂੰ ਤਾਂ ਬਥੇਰੀਆਂ ਲੋਰੀਆਂ ਦਿੱਤੀਆਂ ਨੇ, ਉਹਦੇ ਬਾਰੇ ਤਾਂ ਸੋਚ ਲਾ ਕਿ ਉਹ ਵੀ ਤੇਰੇ ਲਈ ਬੇਗਾਨਾ ਹੋ ਗਿਆ। ਹੈਰਾਨ ਹੀ ਹੋਈ ਪਈ ਆ। ਆ ਲੋਕ ਤਾਂ ਮਿਹਣੇ ਦੇਣ, ਮਾਂ ਹੀ ਕਹੀ ਜਾਂਦੀ ਆ ਘਰ ਛੱਡ ਕੇ ਵਗ ਜਾਓ।
ਤੇ ਸੁਣ ਲੈ, ਭਲਾ ਸੱਚਾ ਕਰਦੀ ਐ, ਭਲਾ ਝੂਠਾ ਕਰਦੀ ਐ। ਮੇਰੀ ਧੀ ਮੈਨੂੰ ਪਿਆਰ ਤਾਂ ਕਰਦੀ ਐ, ਦੁੱਖ ਦੇ ਸੁੱਖ ਦੇ ਚ ਖੜਦੀ ਐ, ਬਿਮਾਰ ਠਮਾਰ ਐ ਮੈਨੂੰ ਦਵਾਈ ਦਿੰਦੀ ਐ, ਗੋਲੀ ਪੁੜੀ ਦਿੰਦੀ ਐ। ਜਿਵੇਂ ਸਿਆਣੇ ਕਹਿੰਦੇ ਹੁੰਦੇ ਨੇ ਨਾ, ਜੱਬਲ ਪੁੱਤ ਨਾਲੋਂ ਤਾਂ ਧੀ ਕਾਣੀ ਚੰਗੀ ਹੁੰਦੀ ਐ। ਜਿਉਂਦੀ ਰਹੇ ਮੇਰੀ ਧੀ, ਮੈਨੂੰ ਪੁੱਤਾਂ ਨਾਲੋਂ ਵਾਧੂ ਐ। ਤੂੰ ਦੇਖੀ ਸਹੀ, ਇੱਕ ਦਿਨ ਮੇਰੀ ਧੀ ਨੇ ਕੀ ਅਫਸਰ ਬਣਨਾ ਪੜ੍ਹ ਕੇ। ਆਹ ਤੁਹਾਡੀਆਂ ਗੱਲਾਂ ਤਾਂ ਨਾ ਹੋਰ ਨੇ, ਵੀ ਤੁਹਾਨੂੰ ਤਾਂ ਹੁਣ ਆਏਂ ਐ ਵੀ ਮਾਰੀ ਜਾਂਦੀਆਂ ਨੇ ਦੋਨੇ ਸੱਸ ਨੂੰਹਾਂ ਭਕਾਈ, ਇਹ ਕੀ ਕਰ ਲੂ। ਇੱਕ ਦਿਨ ਮੇਰੀ ਧੀ ਨੇ ਡਾਕਟਰ ਅਫਸਰ ਬਣਨਾ ਹੈ।
ਬੇਬੇ, ਤੈਨੂੰ ਕੀ ਹੋ ਗਿਆ? ਤੂੰ ਤੇ ਇਕੱਲੀ ਕਿਹਦੇ ਨਾਲ ਗੱਲਾਂ ਕਰੀ ਜਾਂਦੀ ਆ?
ਪੁੱਤ ਕੋਈ ਨਹੀਂ, ਆਪਦੇ ਦਿਮਾਗ ਨਾਲ ਹੀ ਗੱਲਾਂ ਕਰੀ ਜਾਂਦੀ ਤੀ ਮੈਂ ਤਾਂ।
ਤੇ ਤੂੰ ਇੱਥੇ ਕੀ ਕਰਦੀ ਆ? ਤੂੰ ਅੰਦਰ ਜਾ ਕੇ ਬਹਿ ਜਾ, ਆ ਪਾਣੀ ਪੂਣੀ ਤਾਂ ਮੈਂ ਆਪੇ ਪਾ ਲੂੰਗੀ।
ਪੁੱਤ, ਮੈਂ ਐਂ ਕਹਿੰਦੀ, ਦੇਖੀ ਕਿੰਨਾ ਫਲ ਲੱਗ ਰਿਹਾ, ਐਵੇਂ ਕਿਤੇ ਬੂਟਾ ਸੁੱਕ ਨਾ ਜਾਵੇ। ਨਾਲੇ ਮੈਂ ਘਸਦੀ ਨਹੀਂ ਹੈਗੀ। ਪੁੱਤ, ਮੇਰੀ ਗੱਲ ਸੁਣ ਲੈ, ਆਪਦੀ ਪੜ੍ਹਾਈ ਕਰ ਲੈ, ਤੇਰਾ ਪੇਪਰ ਹੈ। ਨਾਲੇ ਨਾ ਆਹ ਹੁਣ ਕੁੜੀ ਆਉਣ ਵਾਲੀ ਆ ਨਮਜੋਤ, ਲੈਣ ਗਿਆ ਹੋਇਆ ਗੁਰੀ।
ਹੂੰ ਹੂੰ
ਚੱਲ ਮੈਂ ਰੋਟੀ ਪਾਣੀ ਆਪੇ ਹੀ ਕਰ ਲੂੰ, ਤੂੰ ਧਿਆਨ ਨਾ ਦੇਈਂ, ਤੂੰ ਪੜ੍ਹਾਈ 'ਚ ਧਿਆਨ ਰੱਖ ਪੁੱਤ।
ਲੈ ਮੰਮੀ, ਜੇ ਤੁਹਾਡੀ ਸਿਹਤ ਹੀ ਖਰਾਬ ਹੋ ਗਈ, ਮੈਂ ਪੇਪਰ ਦੇ ਕੇ ਕੀ ਕਰੂੰਗੀ? ਮੈਥੋਂ ਤਾਂ ਜਾ ਵੀ ਨਹੀਂ ਹੋਣਾ, ਮੇਰਾ ਤਾਂ ਧਿਆਨ ਤੁਹਾਡੇ 'ਚ ਹੀ ਰਹੂਗਾ।
ਪੁੱਤ, ਮੇਰੀ ਗੱਲ ਸੁਣ ਲੈ, ਮੇਰੀ ਸਿਹਤ ਨੂੰ ਨਾ ਪੇਪਰ ਜ਼ਰੂਰੀ ਹੈ, ਇਹ ਤੇਰੀ ਜ਼ਿੰਦਗੀ ਦਾ ਸਵਾਲ ਹੈ ਪੁੱਤ। ਮੇਰਾ ਕੀ ਹੈ, ਅੱਖਾਂ ਵਿੱਚ ਕੁਝ ਨਹੀਂ ਹੁੰਦਾ।
ਤੂੰ ਗਾਹਾਂ ਵਾਸਤੇ ਸੋਚ, ਬਹੁਤ ਜ਼ਿੰਦਗੀ ਲੰਬੀ ਆ ਪੁੱਤ ਤੇਰੀ।
ਕੀ ਆ ਬੇਬੇ, ਇਹੋ ਜਿਹੀਆਂ ਗੱਲਾਂ ਕਾਹਤੋਂ ਕਰਨ ਲੱਗ ਜਾਂਦੀ ਆ? ਹੁਣ ਮੇਰਾ ਜੀ ਕਰੂਗਾ ਪੜਨ ਨੂੰ?
ਕੁਛ ਨਹੀਂ ਹੁੰਦਾ ਪੁੱਤ, ਮੈਂ ਤਾਂ ਉਹੀ ਜਬਲੀਆਂ ਮਾਰਨ ਲੱਗੇ ਨੇ। ਜਾਂ ਕਰ ਲੈ ਤਿਆਰੀ ਪੇਪਰ ਦੀ ਮੇਰੀ ਧੀ ਬਣ ਕੇ।
ਚੱਲ ਠੀਕ ਆ ਬੇਬੇ।
ਤੂੰ ਦੱਸ ਪਾਣੀ ਪਾਉਣ ਨੂੰ ਮੈਨੂੰ ਕੀ ਹੁੰਦਾ, ਤਾਂ ਬੌਲੀ ਜੂੰ ਹੀ ਫਿਕਰ ਕਰੀ ਜਾਂਦੇ ਆ। ਤੂੰ ਵਾਹਿਗੁਰੂ ਮੂਹਰੇ ਆਏ ਹੱਥ ਜੋੜ ਵੀ ਸੱਚੇ ਪਾਤਸ਼ਾਹ ਮੈਂ ਪਹਿਲੇ ਨੰਬਰ ਤੇ ਆਵਾਂ, ਮੈਂ ਕੁਛ ਬਣ ਕੇ ਦਿਖਾਵਾਂ ਵੱਡੜ ਨੂੰ। ਆ ਵੱਡੜ ਕਰਦੀ ਆ ਕਿ ਨਾ ਚਿਹੜਾ, ਤੂੰ ਦੇਖੀ ਸਹੀ। ਚੱਲ ਪੈ ਗਿਆ ਇਸ ਦਾ ਪਾਣੀ। ਓਹੋ ਕਿੰਨੀ ਗਰਮੀ ਹੈ, ਕਿੰਨੀ ਸਿਆਣੀ ਹੈ ਮੇਰੀ ਧੀ। ਪੁੱਤ ਮੈਂ ਤੈਨੂੰ ਐ ਕਹਿੰਦੀ ਤੀ, ਤੂੰ ਬਾਜ਼ਾਰ ਜਾ, ਇੱਕ ਦੋ ਨਾ ਨਵੇਂ ਸੂਟ ਲੈ ਕੇ ਆ। ਪੁੱਤ ਆਹ ਸੂਟ ਪੁਰਾਣੇ ਜਿਹੇ ਨੇ, ਤੂੰ ਕੀ ਪਾ ਕੇ ਲੈ ਕੇ ਜਾਵੇਂਗੀ?
ਮੰਮੀ ਰਹਿਣ ਦੋ, ਕੀ ਕਰਨਾ ਆਪਾਂ ਨੇ ਇੰਨਾ ਖਰਚਾ ਕਰਕੇ, ਪਹਿਲਾਂ ਹੀ ਸਾਡੇ ਆਉਣ ਜਾਣ 'ਚ ਬਹੁਤ ਖਰਚਾ ਹੋ ਜਾਣਾ।
ਪੁੱਤ ਮੈਂ ਐ ਕਹਿੰਦੀ ਤੀ, ਫਿਰ ਨਵਿਆਂ ਚੋਂ ਦੇਖ ਲੈ ਕੋਈ, ਜੇ ਤੈਨੂੰ ਕੋਈ ਰੰਗ ਪਸੰਦ ਹੈ ਨਵਿਆਂ ਚੋਂ ਪਾ ਕੇ ਲੈ ਜਾ।
ਮੰਮੀ ਮੇਰੀ ਤਾਂ ਹੁਣ ਜ਼ਿੰਦਗੀ ਇਹੋ ਜਿਹੀ ਹੋ ਰਹੀ ਆ, ਮੈਨੂੰ ਰੰਗਾਂ ਤੋਂ ਕੋਈ ਮਤਲਬ ਨਹੀਂ ਹੈਗਾ, ਬਸ ਮੇਰੇ ਲਈ ਤਾਂ ਚਿੱਟੇ ਕੱਪੜੇ ਹੀ ਨੇਗੇ, ਹੋਰ ਤਾਂ ਕੋਈ ਨਹੀਂ। ਤੇ ਜਿਹੜੇ ਤੁਸੀਂ ਨਵਿਆਂ 'ਚੋਂ ਕਹਿ ਰਹੇ ਹੋ, ਉਹ 'ਚ ਮੇਰੇ ਕੋਲ ਸਾਰੇ ਗੂੜੇ ਰੰਗ ਨੇਗੇ, ਕੋਈ ਫਿੱਕਾ ਰੰਗ ਤਾਂ ਹੈ ਹੀ ਨਹੀਂਗਾ।
ਨੀਤੀ ਤੂੰ ਇੰਨਾ ਕਿਉਂ ਸੋਚਦੀ ਹੁੰਦੀ ਆ ਪੁੱਤ? ਅੱਜ ਕੱਲ੍ਹ ਦੀਆਂ ਕੁੜੀਆਂ ਫਿੱਕੇ ਕੀ ਗੂੜੇ ਸਾਰੇ ਇੱਕੋ ਨਾਲ ਦੀ ਪਾਈ ਫਿਰਦੀਆਂ ਨੇ, ਕੁਮਾਰੀ ਵਿਆਹੀ ਦਾ ਕੋਈ ਪਤਾ ਨਹੀਂ ਲੱਗਦਾ ਪੁੱਤ। ਨਾਲ ਤੂੰ ਕੁਮਾਰੀਆਂ ਕੁੜੀਆਂ ਵਰਗੀ ਹੈਗੀ ਆ ਜੀ, ਜਿਹੜਾ ਤੇਰੇ ਰੰਗ ਨੂੰ ਜੀ ਕਰਦਾ ਪੁੱਤ ਉਹੀ ਪਾ ਲਿਆ ਕਰ। ਲੋਕਾਂ ਦਾ ਕੀ ਹੈ ਅੱਜ ਕੱਲ੍ਹ ਤਾਂ ਨਾ ਐਂ ਬੋਲੀ ਜਾਂਦੇ ਨੇ ਲੋਕ।
ਨਹੀਂ ਮੰਮੀ, ਜੇ ਮੈਂ ਐਵੇਂ ਕੋਈ ਗੂੜੇ ਰੰਗ ਦਾ ਸੂਟ ਪਾ ਲਿਆ, ਲੋਕਾਂ ਦੇ ਤਾਂ ਪਹਿਲਾਂ ਹੀ ਮੂੰਹ ਨਹੀਂ ਫੜੇ ਜਾਂਦੇ ਹੈਗੇ, ਮੁੜ ਕੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨਗੇ।
ਆ ਜਾ ਭੱਜਾ ਭੈਣੇ, ਆ ਜਾ ਆ ਜਾ।
ਆ ਤਾਂ ਗਈ, ਪਰ ਜੀ ਮੇਰਾ ਨਾ ਤੇਰਾ ਮੋਟਰਸਾਈਕਲ ਦੇਖ ਕੇ ਮੁੜਨ ਨੂੰ ਕਰਦਾ ਸੀ ਵੀ ਗੱਡੀ ਗੁੱਡੀ ਲੈ ਆ। ਦੱਸ ਇੰਨੀ ਗਰਮੀ ਪੈਂਦੀ ਆ, ਉੱਤੋਂ ਘੰਟਾ ਮੈਨੂੰ ਖੜੀ ਨੂੰ ਹੋ ਗਿਆ।
ਤੂੰ ਤਾਂ ਭੈਣੇ ਆਉਣ ਸਾਰ ਲੜਨ ਲੱਗ ਗਈ, ਦੱਸ ਐ ਨਾ ਕਰਿਆ ਕਰ ਭੈਣ ਬਣ ਕੇ।
ਬਾਈ ਲੜਾ ਨਾ ਤਾਂ ਹੋਰ ਕੀ ਕਰਾਂ? ਆ ਦੇਖ ਲੂ ਕਿੰਨੀ ਕੁ ਖਾਤੇਦਾਰੀ ਕਰਦੇ ਹੋ ਤੁਸੀਂ ਮੇਰੀ।
ਉਹ ਬਥੇਰੀ ਖਾਤਰਦਾਰੀ ਕਰਾਂਗੇ, ਕਿਉਂ ਸੋਚ ਕਰਦੀਆਂ ਤੂੰ?
ਹੂੰ ਹੋਰ
ਦੱਸ ਜਿਹੜੀ ਚੀਜ਼ ਨੂੰ ਤੂੰ ਕਹੇਂਗੀ ਉਹੀ ਲਿਆ ਦਾਂਗੇ ਤੈਨੂੰ।
ਹਾਂ, ਕਹਿ ਕੇ ਕਰਾਈ ਤਾਂ ਕੀ ਕਰਾਈ ਬਾਈ, ਇੱਜ਼ਤ ਤਾਂ ਬੰਦੇ ਦੇ ਆਪਦੇ ਮਨ 'ਚ ਹੁੰਦੀ ਆ ਬੰਦੇ ਦੀ ਕਰਨੀ।
ਤੂੰ ਮੈਨੂੰ ਐ ਦੱਸ, ਤੂੰ ਮੇਰੇ ਕਰਕੇ ਆਈ ਐ ਕੋਨਾ ਕਰਕੇ ਆਈ ਐ ਉਰੇ?
ਲੈ ਤੇਰੇ ਕਰਕੇ ਆਈ ਆ ਤੇ ਤੁਹਾਨੂੰ ਤਾਂ ਮੈਂ ਮਿਲਣ ਵੀ ਨਾ ਆਵਾਂ, ਮੈਨੂੰ ਤਾਂ ਭੂਆ ਨੇ ਫੋਨ ਕਰ ਲਿਆ, ਮੈਨੂੰ ਦੇ ਮੂੰਹ ਨੂੰ ਮੈਨੂੰ ਆਉਣਾ ਪਿਆ, ਵੀ ਮੈਂ ਕੋਈ ਨਹੀਂ ਆਉਂਦੀ ਸੀ।
ਹੋਰ ਅਸੀਂ ਤਾਂ ਤੇਰੇ ਪਿਛਲੇ ਜਨਮ ਤੇ ਦੁਸ਼ਮਣ ਆ ਕੋਈ, ਐ ਲੱਗ ਰਹੀਆਂ ਕਰਨ। ਹੁਣ ਇੱਥੇ ਹੀ ਜਲੂਸ ਕੱਢ ਦੇ ਮੇਰਾ, ਅੰਦਰ ਨਾ ਜੀ।
ਲੈ ਫਿਰ ਹੋਰ ਕੀ ਕਰਾਂ, ਅੰਦਰ ਆ ਕੇ ਵੀ ਕੀ ਕਰੂੰ?
ਆ ਜਾ ਅੰਦਰ ਆ। ਓਏ ਆ ਜਾ ਆ ਜਾ ਭੈਣੇ ਆ ਜਾ।
ਮਗ ਚੱਲ।
ਉਹ ਨਾ ਸਾਰਾ ਦਿਨ ਲੜੀ ਜਾਇਆ ਕਰ, ਠੀਕ ਹੈ ਨਾ ਗੱਲ? ਚੱਲ
ਬੱਲੇ ਬੱਲੇ, ਨਜ਼ਰ ਨਾ ਲੱਗ ਜੇ ਨੂੰ ਸੱਸ ਦੀ ਜੋੜੀ ਨੂੰ। ਸਤਿ ਸ਼੍ਰੀ ਅਕਾਲ ਭੂਆ।
ਸਤਿ ਸ਼੍ਰੀ ਅਕਾਲ ਬੇਟੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਠੀਕ ਹੋ?
ਹਾਂਜੀ ਵੀਰੇ, ਤੁਸੀਂ ਬੈਠੋ, ਮੈਂ ਤੁਹਾਡੇ ਲਈ ਸਕੰਜਵੀ ਬਣਾ ਕੇ ਲੈ ਕੇ ਆਉਂਦੀ ਹਾਂ।
ਜੇ ਬਣਾ ਲਿਆ ਧੀਏ, ਲੈ ਬਹਿ ਜਾ ਪੁੱਤ।
ਲੈ ਬੈਗ ਉਰਾ ਫੜਾ ਦੇ ਮੈਨੂੰ।
ਤੇ ਹੋਰ ਪੁੱਤ ਠੀਕ ਠਾਕ ਪਹੁੰਚ ਗਈ, ਕੋਈ ਦਿੱਕਤ ਤਾਂ ਨਹੀਂ ਆਈ ਰਾਹ 'ਚ?
ਹਾਂ ਪਹੁੰਚ ਗਈ ਭੂਆ, ਜਦੋਂ ਤੂੰ ਬੁਲਾਇਆ ਸੀ ਤਾਂ ਆਉਣਾ ਹੀ ਸੀ।
ਪੁੱਤ ਬੜਾ ਮਾਣ ਹੈ ਮੈਨੂੰ ਤੇਰੇ ਤੇ, ਇੱਕ ਫੋਨ ਤੇ ਭੱਜੀ ਆਈ ਮੇਰੀ ਧੀ।
ਲੈ ਹੋਰ ਹੁਣ ਆਉਣਾ ਨਹੀਂ ਸੀ ਫਿਰ। ਚੱਲ ਹੋਰ ਸੁਣਾ ਭੂਆ, ਠੀਕ ਆ?
ਪੁੱਤ ਠੀਕ ਠੀਕ ਠਾਕ ਆ, ਬੈਠੀ ਆ ਜਿਹੜੀ ਤੇਰੇ ਸਾਹਮਣੇ, ਠੀਕ ਹੈ। ਤੂੰ ਦੱਸ, ਤੇਰੇ ਮੰਮੀ ਡੈਡੀ ਹੋਰੇ ਸਾਰੇ ਠੀਕ ਨੇ?
ਸਾਰੇ ਠੀਕ ਆ, ਤੂੰ ਆਪਦਾ ਸੁਣਾ।
ਇਹ ਤਾਂ ਲੜਦੀ ਆਈ ਆ ਮੇਰੇ ਨਾਲ ਸਾਰੇ ਰਾਹ ਲੜਦੀ।
ਬਸ ਵਧੀਆ। ਅੱਛਾ ਜੀ।
ਹੋਰ ਕਹਾਂ ਮੈਨੂੰ ਕਹਿੰਦੀ ਗੱਡੀ ਲੈ ਕੇ ਆਉਣੀ ਸੀ ਮੇਰੇ ਵਾਸਤੇ, ਲੈ।
ਇਹ
ਲੈ ਦੇਖ ਲੈ ਫਿਰ, ਗਲਤ ਕੀ ਕਿਹਾ ਭੂਆ ਮੈਂ?
ਪੁੱਤ ਇਹ ਤਾਂ ਉਹੀ ਨਿਆਣੀ ਦੀ ਨਿਆਣੀ ਰਹੀ, ਪਹਿਲਾਂ ਦੇਖ ਤੇਰੇ ਨਾਲ ਕਿੰਨਾ ਮੜੀਕਦੀ ਹੁੰਦੀ ਸੀ।
ਆਹੋ ਹੋਰ ਆ ਇਹਦੇ ਉਰੇ ਤਾਂ ਇਹਦੇ ਕੁਛ ਹੈ ਹੀ ਨਹੀਂਗਾ, ਇੱਥੇ ਤਾਂ ਖਾਲੀ ਆ ਇਹ,
ਅਮੜੀਕਾ
ਹਾਂ
ਖਾਲੀ ਕਿਉਂ ਆ? ਬਥੇਰਾ ਕੁਛ ਇਹ ਚ।
ਕੁਛ ਨਹੀਂ ਹੈਗਾ ਚਾ, ਤੂੜੀ ਹੈ ਚਾ।
ਹਾਂ
ਹੂੰ।
ਨਾਲ ਤੇਰੇ ਨਹੀਂ ਹੈਗੀ ਤੂੜੀ। ਆ ਦੇਖ ਲੈ ਹੁਣ ਕਦੋਂ ਦੀ ਬੈਠੀ ਆ, ਭਾਬੀ ਮਿਲਣ ਆ ਗਈ ਮੈਨੂੰ।
ਓਏ ਉਹਨੂੰ ਪਤੀ ਨਹੀਂ ਹੋਣਾ, ਉਹ ਅੰਦਰ ਹੈ, ਮੈਂ ਦੱਸ ਦੇਣਾ, ਮੈਂ ਬੁਲਾ ਦੇਣਾ। ਉਹੀ ਕਿਉਂ ਨਾਸਾਂ ਫਲਾਈਆਂ ਨਹੀਂ ਹੁੰਦੀਆਂ?
ਕਾਹਨੂੰ ਵੀਰੇ, ਸਾਰਾ ਪਤਾ ਉਹਨੂੰ ਵੀ ਮੈਂ ਆ ਗਈ।
ਉਹ ਕੋਈ ਨਾ ਮੈਂ ਭੇਜਦਾ, ਬਹਿ ਜਾ।
ਧੀਏ ਉਹ ਨਾ ਲੈ ਜਾ ਪੁੱਤ, ਲੈ
ਆ ਬੈਗ ਜਾ ਲੈ ਜਾ ਤੇਰਾ ਕਿ ਲੈ ਜਾਏਂਗੀ ਤੂੰ ਆਪੀ?
ਲੈ ਜਾ।
ਜਾ ਲੈ ਜਾ ਚੱਕ ਕੇ। ਧੀਏ ਉਹ ਕੰਮ ਧੰਦਾ ਕਰਦੀ, ਉਹ ਪਤਾ ਨਹੀਂ ਹੋਣਾ ਉਹਨੂੰ ਅੰਦਰ ਕਾ ਪੱਖੇ ਪੁੱਖੇ ਦਾ ਖੜਕਾ ਹੋਣਾ।
ਕਿਹੜਾ ਕਰਦੀ ਆ ਉਹ ਕੰਮ ਧੰਦਾ ਭੂਆ, ਮੈਨੂੰ ਪਤਾ ਹੀ ਆ ਸਾਰਾ ਕੰਮ ਤਾਂ ਇਹ ਕਰਦੀ ਆ ਸਾਰਾ।
ਨਹੀਂ ਪੁੱਤ, ਚੱਲ ਪੁੱਤ ਰਲ ਮਿਲ ਕੇ ਦੋਨੇ ਇੱਕੋ ਜਿਹੇ ਕਰੀ ਜਾਂਦੀਆਂ ਨੇ, ਫਿਰ ਤੁਹਾਨੂੰ ਪਤਾ ਜੇ ਸ਼ਰੀਕਾ ਹੋ ਜੂ ਫਿਰ ਘਰ ਨਹੀਂ ਚੱਲਣਾ ਹਨਾ। ਚੱਲ
ਚੱਲ ਕੋਈ ਨੀ ਭੂਆ ਛੱਡ, ਹੋਰ ਸੁਣਾ ਤੂੰ, ਠੀਕ ਰਹਿੰਦੀਆਂ ਨੇ?
ਚੱਲ ਹਾਂ ਹਾਂ ਠੀਕ।
ਤੈਨੂੰ ਤਾਂ ਨਹੀਂ ਬੋਲਦੀ ਬੋਲਦੀ ਕੁਛ?
ਨਾ ਨਾ ਪੁੱਤ ਕੋਈ ਨਹੀਂ ਕੁਛ ਕਹਿੰਦੀ ਮੈਨੂੰ ਤਾਂ। ਚੱਲ ਚੰਗੀ ਰੋਟੀ ਮਿਲੀ ਜਾਂਦੀ ਹੈ, ਜੇ ਆਪ ਚੰਗੇ ਆ ਪੁੱਤ ਤਾਂ ਉਹ ਚੰਗੀਆਂ ਨੇ, ਜੇ ਆਪ ਮਾੜੇ ਆ ਤਾਂ ਪਹਿਲਾਂ ਉਹ ਮਾੜੀਆਂ ਨੇ ਫਿਰ ਹਨਾ।
ਹਾਂ ਇਹ ਤਾਂ ਗੱਲ ਹੈਗੀ ਆ।
ਹਾਂ ਟਾਈਮ ਹੀ ਕੱਟਣਾ ਪੁੱਤ, ਕੱਢੀ ਜਾਂਦੇ ਹੈਗੇ ਬਸ ਹਨਾ।
ਚੱਲ ਭੂਆ ਟਾਈਮ ਹੀ ਕੱਢਣਾ ਫਿਰ, ਹੋਰ ਕੀ ਕਰ ਸਕਦੇ ਆ।
ਹਾਂ ਤੇ ਹੋਰ ਫਿਰ ਪ੍ਰਾਹੁਣਾ ਚੰਗਾ ਕੰਮ ਚਲਾਈ ਬੈਠਾ ਹੋਊਗਾ ਕੋਈ?
ਹਾਂ ਕੰਮ ਵਧੀਆ, ਬਿਜ਼ਨਸ ਚਲਾ ਰੱਖਿਆ ਉਹਨਾਂ ਨੇ ਤਾਂ।
ਚੱਲ ਵਧੀਆ ਵਧੀਆ ਪੁੱਤ, ਆਪਦੇ ਕੰਮ ਵਰਗਾ ਤਾਂ ਨਾ ਕੋਈ ਰੀਸ ਨਹੀਂ ਹੁੰਦੀ ਹਨਾ।
ਹਾਂ ਉਹ ਰੈਸਟੋਰੈਂਟ ਜਿਹਾ ਖੋਲ ਰੱਖਿਆ।
ਉਹ ਬਹੁਤ ਵਧੀਆ ਪੁੱਤ ਫਿਰ ਤਾਂ ਹਨਾ, ਫਿਰ ਤਾਂ ਖਾਸੇ ਪੈਸੇ ਬਣਦੇ ਹੋਣਗੇ ਹਨਾ।
ਹੂੰ ਬਸ ਕੇਰਾਂ ਤਾਂ ਹਜੇ ਲੱਗੋ ਲੱਗ ਹੈ।
ਲਾਲ ਸੂਟ ਤਾਂ ਐ ਪਾਈ ਆਉਂਦੀ ਆ ਜਿਵੇਂ ਵਿਆਹ ਤੋਂ ਬਾਅਦ ਫੇਰੀ ਪਾਉਣ ਆਈ ਹੁੰਦੀ ਆ। ਆ ਪਹਿਲਾਂ ਇੱਕ ਭੱਜੀ ਆ, ਹੁਣ ਇਹ ਆ ਗਈ। ਇੱਥੇ ਨਹੀਂ ਕੋਈ ਰੁਕ ਸਕਦਾ, ਸਿਆਪਾ ਖਾਨਾ।
ਆ ਜਾ ਆ ਜਾ ਭਾਬੀ।
ਆ ਗਈ ਆ ਗਈ। ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ। ਮੈਨੂੰ ਤਾਂ ਐਂ ਲੱਗਿਆ ਵੀ ਭਾਬੀ ਨੂੰ ਪਤਾ ਹੀ ਨਹੀਂ ਲੱਗਿਆ ਵੀ ਨਣਦ ਆਈ ਹੈ।
ਨਹੀਂ ਨਹੀਂ, ਰੌਲਾ ਜਿਹਾ ਤਾਂ ਮੈਨੂੰ ਸੁਣ ਗਿਆ ਸੀ, ਮੁੜ ਕੇ ਤੇਰੇ ਬਾਈ ਨੇ ਜਾ ਕੇ ਦੱਸਤਾ। ਮੈਂ ਤਾਂ ਕੱਪੜੇ ਸੁੱਕਣੇ ਪਾਈ ਜਾਂਦੀ ਸੀ, ਮੈਂ ਤਾਂ ਬਾਲਟੀ 'ਚ ਥਾਂ ਛੱਡੇ ਕੱਪੜੇ, ਉਹਦੀ ਭੱਜ ਆਈ।
ਅੱਛਾ ਅੱਛਾ। ਹੂੰ
ਹੋਰ ਸੁਣਾ, ਘਰ ਪਰਿਵਾਰ ਸਾਰੇ ਠੀਕ ਨੇਗੇ?
ਸਾਰੇ ਵਧੀਆ।
ਹੋਰ ਤੇਰੀ ਸੱਸ, ਤੇਰਾ ਪ੍ਰਾਹੁਣਾ ਠੀਕ ਰਹਿੰਦਾ ਹੈ?
ਹਾਂ ਆਪ ਨੂੰ ਠੀਕ ਰਹਿਣਾ ਪੈਂਦਾ ਤਾਂ ਹੀ ਠੀਕ ਰਹਿੰਦੇ ਨੇ।
ਆਹੋ, ਉਹ ਸਿਆਣੇ ਦਾ ਕਹਿਣਾ, ਕਹਿੰਦੇ ਹੱਥ ਨੂੰ ਹੱਥ ਆ, ਜੇ ਕੋਈ ਇੱਜ਼ਤ ਕਰਾ ਲੂ ਤਾਂ ਕਰ ਲਾਂਗੇ ਤੇ ਜੇ ਕੋਈ ਨਹੀਂ ਕਰੂ ਤਾਂ ਭਾਈ ਰੱਬ ਦਾ ਨਾਂ ਆ।
ਹਾਂ ਉਹੀ ਮੈਂ ਕਹਿੰਦੀ ਸੀ ਬਾਈ ਨੂੰ ਵੀ ਬਾਈ ਵਗ ਗਿਆ ਦੁਪਹਿਰੇ ਲੈਣ ਮੈਨੂੰ, ਕਦੋਂ ਦੀ ਖੜੀ ਸੀ ਮੈਂ, ਵੀ ਇੱਜ਼ਤ ਜਿਹੇ ਜੀ ਕਰੋਗੇ ਉਹ ਜੀ ਕਰਾ ਲਓਗੇ।
ਨਹੀਂ ਤੇ ਫਿਰ ਤੂੰ ਆਈ ਉਹ ਆ ਗਈ ਦੁਪਹਿਰੇ ਆ ਭੈਣੇ, ਫਿਰ ਇਹਦੇ ਵਿੱਚ ਕਿਹੜੀ ਗੱਲ ਹੋ ਗਈ?
ਫਿਰ ਇੱਕ ਗਿਆ ਮੋਟਰਸਾਈਕਲ ਤੇ ਦੇਖ ਲਾ,
ਤੇ ਤਾਂ ਕੀ ਹੋ ਗਿਆ, ਅੱਡੇ ਤੋਂ ਹੀ ਤਾਂ ਲੈਣ ਗਿਆ ਸੀਗਾ। ਜੇ ਤਾਂ ਤੂੰ ਐਂ ਕਹੇ ਵੀ ਭਾਈ ਤੂੰ ਤਾਂ ਬਾਤੜਾਂ ਹੀ ਖੜੀ ਸੀਗੀ, ਤਾਂ ਤੈਨੂੰ ਫਿਰ ਗੱਡੀ ਤੇ ਲੈ ਆਉਂਦਾ। ਆਹ ਤਾਂ ਅੱਡਾ ਖੜਾ ਆਪਣਾ।
ਪਰ ਪਿੰਡੋਂ ਲੈ ਆਉਂਦਾ, ਕਿੱਡੀ ਕੁ ਗੱਲ ਸੀ, ਭੈਣ ਸੀ ਉਹਦੀ ਮੈਂ।
ਤੂੰ ਫੋਨ ਤਾਂ ਕਰਦੀ ਇੱਕ ਵਾਰੀ, ਮੈਨੂੰ ਦੱਸਦੀ, ਮੈਂ ਤਾਂ ਪਿੰਡ ਲੈਣ ਭੇਜ ਦਿੰਦੀ।
ਫੋਨ ਕਿੱਥੇ ਚੱਕਦਾ ਮੇਰਾ, ਹੁਣ ਤਾਂ ਵੀ ਨਹੀਂ ਚੱਕਦਾ ਉਹ।
ਚੱਲ ਕੋਈ ਨਹੀਂ ਭੈਣੇ, ਐਂ ਕਰ ਤੂੰ ਬੈਠ ਕਰ ਮੰਮੀ ਨਾਲ ਗੱਲਾਂ ਬਾਤਾਂ, ਮੈਂ ਮੜ ਜੇ ਜਿਹੜੇ ਬਾਲਟੀ 'ਚ ਕੱਪੜੇ ਪਾਏ ਆ ਨਾ, ਭੱਜ ਕੇ ਤਾਰ ਤੇ ਸਿੱਟਿਆ ਵਾਂ, ਕਿਤੇ ਹੋਰ ਨਾ ਰੰਗ ਰੁੰਗ ਚੜ ਜੇ ਸਾਰਿਆਂ ਨੂੰ।
ਸਿੱਟਿਆ ਸਿੱਟਿਆ, ਕੋਈ ਨੀ।
ਹਾਂ।
ਮੈਂ ਦੇਖ ਲੈ ਭੂਆ, ਪੋਚੇ ਕਿਵੇਂ ਮਾਰਦੀ ਏ।
ਓਹੋ ਅਭੀ ਅਬਰ ਜੀ, ਆ ਲੋਕ ਜਗ੍ਹਾ ਤੋਂ ਲੱਗ ਰਿਹਾ ਤੈਨੂੰ ਤੁਸੀਂ ਜਿੰਦਾ ਜਿਹਾ ਨੂੰ ਗਲਾਸ ਚੱਕਣਾ ਦੀ ਮੈਂ।
ਕੀ ਆ?
ਚੱਲ ਕੋਈ ਨੀ ਭੂਆ, ਮੈਂ ਵੀ ਦੇਖ ਲਾਂ, ਭਾਬੀ ਸਕੰਜਵੀ ਜੀ ਬਣਾਈ ਜਾਂਦੀ ਆ।
ਹਾਂ, ਉੱਥੇ ਹੀ ਪੀ ਲਾ ਪੁੱਤ, ਅੰਦਰ ਹਵਾ ਹੈ।
ਕੋਈ ਨੀ, ਚੰਗਾ।